ਇੱਕ ਵਾਰ ਨਾ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ। ਆ ਦੇਖਿਓ ਫਿਰ।
नमस्ते।
अरे पूजा,
आजा बेटा, खाना खा ले।
ਹਾਂ।
आप के साथ खाने लग गए।
ਆ ਦੇਖਿਓ ਹੁਣ।
अब बेटी कभी कभी खा लेना चाहिए।
पूजा, रहने आई हो क्या?
हाँ भाभी, दो तीन दिन के लिए।
ठीक है, तुम बैठो, मैं तुम्हारे लिए कुछ लेकर आती हूँ। तुम्हारी बहनों की शादी हो गई है, फिर भी चली आती हैं मुंह उठाकर, वो भी इतने दिनों के लिए।
आ, देखी जाओ। हाँ।
उनका खुद का घर नहीं है क्या, जो बार बार यहाँ चली आती हैं? ठीक है, आओ, माँ बाप से मिलो, पर अपने घर वापस तो जाओ।
यार अगर यहाँ नहीं आएंगी तो कहाँ जाएंगी फिर? और कौन सा तुम्हारा वो कुछ खाती है?
तुम्हारे माँ बाप को खाने दे रही हूँ ना, वो काफी है, जो ऊपर से तुम्हारी बहनों को झेलूंगी।
ये क्या बात हुई, अभी आई अभी चल दी।
वो पापा, दीपांशु की माँ आई हुई है, मुझे पता नहीं था। आप लोगों से मिल तो ली हूँ, दोबारा आ जाऊंगी फुर्सत से, अभी जाना पड़ेगा है ना।
ठीक है बेटा।
ਫਸਲਾਂ ਜੇ ਇੱਕ ਵਾਰ ਕੱਟੀਆਂ ਜਾਣ ਤੇ ਉਹ ਦੁਬਾਰਾ ਉੱਗਦੀਆਂ ਨਹੀਂ, ਧੀਆਂ ਜੇ ਇੱਕ ਵਾਰ ਵਿਆਹੀਆਂ ਜਾਣ ਉਹ ਕਦੇ ਮੁੜਦੀਆਂ ਨਹੀਂ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਪੇਕਿਆਂ ਦੇ ਘਰੇ ਇੱਕ ਪਤਨੀ ਨੇ ਕਿਵੇਂ ਆਪਣੇ ਪਤੀ ਦੀ ਇੱਜ਼ਤ ਬਣਾਈ, ਆ ਦੇਖਿਓ ਫਿਰ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਸਤਿ ਸ਼੍ਰੀ ਅਕਾਲ ਅੰਮਾ।
ਰੱਬ ਭਲਾ ਕਰੇ, ਜਿਉਂਦੇ ਰਹੋ।
ਸਤਿ ਸ਼੍ਰੀ ਅਕਾਲ ਅੰਮਾ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਹੋ?
ਹਾਂ, ਮੈਂ ਬਿਲਕੁਲ ਠੀਕ। ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਵਾਂ।
ਆ ਦੇਖਿਓ ਹੁਣ ਅੱਗੇ।
ਹੋਰ ਪੁੱਤ, ਕੰਮ ਕਰਦਾ ਕੀ ਹਾਲ ਚਾਲ ਵਾ? ਸੋਹਣਾ ਚੱਲਦਾ ਪਿਆ ਵਾ?
ਹਾਂਜੀ ਅੰਮੀ, ਸਭ ਵਧੀਆ ਚੱਲਦਾ ਪਿਆ।
ਹਾਂ।
ਆਪ ਤੇ ਸੋਨੇ ਦੀ ਬਣਾਈ ਮੁੰਦਰੀ?
ਹਾਂ ਅੰਮੀ, ਸੋਨੇ ਦੀ ਆ।
ਤੇ ਆਹ ਚੈਨ ਵੀ ਬੜੀ ਸੋਹਣੀ ਆ, ਆ ਵੀ ਹੁਣ ਬਣਵਾਈ ਆ?
ਆ ਹੁਣ ਮੇਰਾ ਜਨਮ ਦਿਨ ਲੰਘਿਆ ਸੀ ਨਾ, ਤੇ ਇਹਨਾਂ ਨੇ ਮੈਨੂੰ ਗਿਫਟ ਕੀਤੀ ਸੀ।
ਪੁੱਤ, ਰੋਟੀ ਸੋਹਣੀ ਚੱਲਦੀ ਪਈ ਆ।
ਕਿਆ ਬਾਤ।
ਕਿਰਪਾ ਮਾਂ ਬਾਬਾ ਜੀ ਦੀ, ਮੈਂ ਬਹੁਤ ਖੁਸ਼ ਨਸੀਬ ਆ ਕਿ ਮੈਨੂੰ ਇਦਾਂ ਦਾ ਘਰ ਵਾਲਾ ਮਿਲਿਆ।
ਚਲ ਪੁੱਤ, ਤੁਸੀਂ ਬਹਿ ਜਾਓ ਤੇ ਮੈਂ ਚਾਹ ਬਣਾ ਕੇ ਲਿਆਈ ਹੈਂ।
ਠੀਕ ਠੀਕ ਆ।
ਨਵ, ਚੈਨ ਤੇ ਮੁੰਦਰੀ ਦੋਨੇ ਨਕਲੀ ਆ।
ਦੇਖਿਓ, ਆ ਸੁਣਿਓ।
ਘਰ ਦੇ ਹਾਲਾਤ ਆਪਣੇ ਕਿੰਨੇ ਤੰਗ ਆ, ਰੋਟੀ ਆਪਣੀ ਬੜੀ ਮੁਸ਼ਕਲ ਨਾਲ ਚੱਲਦੀ ਆ, ਤੇ ਤੂੰ ਮੰਮੀ ਨੂੰ ਝੂਠ ਕਿਉਂ ਬੋਲਿਆ?
ਮੈਂ ਕੋਈ ਝੂਠ ਨਹੀਂ ਬੋਲਿਆ, ਇਹਦੇ ਵਿੱਚ ਹੀ ਮੇਰੇ ਘਰ ਵਾਲੇ ਦੀ ਇੱਜ਼ਤ ਆ। ਤੇ ਮੈਂ ਇਹੋ ਜਿਹਾ ਸੱਚ ਕਿਉਂ ਬੋਲਾਂ ਜਿਹਦੇ ਨਾਲ ਮੇਰੇ ਘਰ ਵਾਲੇ ਦੀ ਬੇਇੱਜ਼ਤੀ ਹੋਵੇ?
ਕਿਆ ਬਾਤ।
ਜੇ ਸਮਾਜ ਦੇ ਵਿੱਚ ਘਰ ਵਾਲੇ ਦੀ ਇੱਜ਼ਤ ਹੋਵੇ ਨਾ, ਫੇਰ ਹੀ ਘਰ ਵਾਲੀ ਦੀ ਇੱਜ਼ਤ ਹੁੰਦੀ ਆ।
ਦੇਖਿਆ? ਦੇਖਿਆ, ਪਤਨੀ ਹੋਵੇ ਤੇ ਐਦਾਂ ਦੀ, ਪਰ ਐਦਾਂ ਦੀਆਂ ਪਤਨੀਆਂ ਵੀ ਕਿਸਮਤ ਵਾਲਿਆਂ ਨੂੰ ਹੀ ਮਿਲਦੀਆਂ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਹੁੰਦਾ ਆਪਣੇ ਜੀਵਨ ਸਾਥੀ ਤੇ ਭਰੋਸਾ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ।
ਸੰਦੀਪ।
ਹਾਂਜੀ।
ਤੂੰ ਰੋਟੀ ਪਾਣੀ ਰਹਿਣ ਦੇ ਅੱਜ ਬਣਾਉਣ ਨੂੰ, ਮੈਂ ਬਾਹਰੋਂ ਲੈ ਆਉਂਗਾ ਖਾਣ ਨੂੰ ਕੁਛ।
ਨਹੀਂ ਨਹੀਂ, ਕੋਈ ਨਾ, ਮੈਂ ਬਣਾ ਲੈਣੀ ਆ।
ਯਾਰ ਫੇਰ ਕੀ ਹੋਇਆ, ਤੂੰ ਥੱਕ ਗਈ ਹੋਣੀ ਆ, ਮੈਂ ਬਾਹਰੋਂ ਲੈ ਆਉਂਗਾ। ਉੱਠ।
ਠੀਕ ਹੈ।
ਅੱਛਾ। ਬੜਾ ਪਿਆਰ ਆ, ਬੜੀ ਫਿਕਰ ਕਰਦਾ, ਮੈਨੂੰ ਤਾਂ ਮੈਂ ਦੱਸਦੀ ਆ।
ਦੇਖਿਓ ਹੁਣ। ਹਾਂ, ਦੇਖਿਆ ਅੱਗ ਲਾਉਣ ਵਾਲੇ।
ਭੈਣੇ, ਗੱਲ ਸੁਣ ਮੇਰੀ।
ਆ ਦੇਖਿਓ ਹੁਣ।
ਵੈਸੇ ਤਾਂ ਮੈਨੂੰ ਕਰਨੀ ਨਹੀਂ ਚਾਹੀਦੀ, ਪਰ ਤੂੰ ਮੇਰੀ ਭੈਣ ਵਰਗੀ ਆ ਤਾਂ ਦੱਸ ਰਹੀ ਆ। ਤੇਰਾ ਆਦਮੀ ਨਾ ਬੜਾ ਹੀ ਗਲਤ ਆ, ਗਵਾਂਢਣ ਤੇ ਮਾੜੀ ਨਿਗਾਹ ਰੱਖਦਾ, ਮੈਂ ਆਪਣੀ ਅੱਖੀ ਦੇਖਿਆ।
ਅੱਛਾ ਭੈਣੇ।
ਹੋਰ ਕੀ, ਮੇਰਾ ਫਰਜ਼ ਸੀ ਤੈਨੂੰ ਦੱਸਣਾ, ਨਿਗਾਹ ਰੱਖੀ ਉਹਦੇ ਤੇ।
ਹੁਣ ਦੇਖਦੀ ਆ ਕਿੰਨਾ ਕੁ ਪਿਆਰ ਆ ਇਹਨਾਂ 'ਚ, ਹੁਣ ਫਿੱਕ ਪਈ ਲੈ।
ਅੱਗ ਤਾਂ ਪੂਰੀ ਲੱਗ ਗਈ ਆ।
ਲੈ ਸੰਦੀਪ, ਮੈਂ ਲੈ ਆਇਆ।
ਹੁਣ ਦੇਖਦੇ ਆ।
ਜੀ ਤੁਹਾਨੂੰ ਪਤਾ, ਗਵਾਂਢਣ ਆਈ ਸੀ ਤੇ ਤੁਹਾਡੇ ਬਾਰੇ ਨਾ ਵਾਧੂ ਘਾਟੂ ਗੱਲਾਂ ਕਰਦੀ ਸੀ, ਪਰ ਮੈਨੂੰ ਪੂਰਾ ਭਰੋਸਾ ਤੁਹਾਡੇ ਤੇ ਕਿ ਤੁਸੀਂ ਇਦਾਂ ਦੇ ਨਹੀਂਗੇ, ਕਿਉਂਕਿ ਮੈਨੂੰ ਪਤਾ ਲੋਕ ਨਾ ਅੱਜ ਕੱਲ੍ਹ ਜਰਦੇ ਨਹੀਂ ਖੁਸ਼ ਹੋਇਆਂ ਨੂੰ ਵੇਖ ਕੇ।
Thank you ਯਾਰ, ਮੇਰੇ ਤੇ ਭਰੋਸਾ ਰੱਖਣ ਲਈ।
ਦੇਖਿਆ, ਕਿਸੇ ਦੇ ਪਿੱਛੇ ਲੱਗ ਕੇ ਨਾ ਆਪਣੇ ਘਰ ਨੂੰ ਨਾ ਖਰਾਬ ਕਰੋ। ਲੋਕ ਤਾਂ ਇਹੀ ਚਾਹੁੰਦੇ ਆ ਇਹਨਾਂ ਦਾ ਘਰ ਖਰਾਬ ਹੋ ਜੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜਰੂਰ ਦੱਸਿਓ। ਜਿੰਨੇ ਇਹ ਵੀਡੀਓ ਨਹੀਂ ਨਾ ਦੇਖੀ, ਉਹਨੇ ਫਿਰ ਕੁਛ ਨਹੀਂ ਦੇਖਿਆ। ਆ ਦੇਖਿਓ ਫਿਰ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ, ਹੂੰ ਆ ਦੇਖਦੇ ਰਹੋ।
अरे वाह, बहुत खुश लग रही हो आज, क्या बात है?
ਹਾਂ।
खुश तो होंगी ना, आज मुझे मेरी पहली सैलरी जो मिली है।
ਓਏ ਹੋਏ, ਕੀ ਬਾਤ!
अरे वाह, तो क्या प्लान है सैलरी के साथ क्या करना है?
ਹੂੰ ਆ ਸੁਣਿਓ।
अभी बताती हूँ। प्लान्स तो मेरे बहुत सारे हैं। शॉपिंग करूंगी, पार्लर जाऊंगी, बहुत सारी ड्रेसेस लूंगी और सैंडल्स भी लूंगी।
ਓਏ ਹੋਏ, ਦੇਖਿਆ?
वाह।
अरे, सैलरी तो आपकी भी आ गई है ना?
ਹਾਂ, ਆ ਸੁਣਿਓ, ਸੁਣਿਓ ਹੁਣ।
आपके क्या क्या प्लान्स हैं, क्या क्या करोगे?
मेरे प्लान्स, सबसे पहले तो मैं छह हजार बिजली का बिल भर दूंगा।
ਓਏ ਹੋਏ,
उसके बाद घर और गाड़ी की ईएमआई है, वो भी दे दूंगा।
ਕੀ ਬਾਤ!
और पिछले महीने एक दोस्त से पैसे उधार लिए थे, उसको वापस कर दूंगा।
ਦੇਖਿਆ?
और बच्चों की स्कूल की फीस भी तो भरनी है, वो भी भर दूंगा। और कुछ पैसे बचेंगे ना, उनसे मैं घर का राशन ले आऊंगा।
ਹਾਂ, ਦੇਖਿਆ, ਇਹ ਫਰਕ ਹੁੰਦਾ ਹੈ ਇੱਕ ਜਨਾਨੀ 'ਚ ਤੇ ਬੰਦੇ 'ਚ। ਜਨਾਨੀ ਨੂੰ ਵੀ ਇਹ ਸੋਚਣਾ ਚਾਹੀਦਾ ਆ, ਘਰ ਚਲਾਉਣ ਦੀ ਜ਼ਿੰਮੇਵਾਰੀ ਸਿਰਫ ਬੰਦੇ ਦੀ ਨਹੀਂ ਹੁੰਦੀ, ਇੱਕ ਜਨਾਨੀ ਦੀ ਵੀ ਹੁੰਦੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਮੌਲਵੀ ਸਾਹਿਬ ਦੀਆਂ ਗੱਲਾਂ ਤੇ ਸੱਚੀਆਂ ਨੇ ਤੇ ਪਰ ਕਈ ਲੋਕਾਂ ਨੂੰ ਚੁੱਭ ਜਾਣੀਆਂ ਆ। ਆ ਸੁਣਿਓ ਫਿਰ ਮੌਲਵੀ ਸਾਹਿਬ ਦੀਆਂ ਗੱਲਾਂ ਬਾਤਾਂ, ਆ ਸੁਣਿਓ ਲਾਸਟ ਤੱਕ।
ਬੀਬੀਆਂ ਆਂਦੀਆਂ ਜੀ ਸਾਡੇ ਬੰਦਿਆਂ ਦੇ ਮੋਬਾਈਲਾਂ 'ਚ ਲੋਕਾਂ ਦੇ ਤਸਵੀਰਾਂ ਨੇ, ਨੰਬਰ ਨੇ। ਮੈਂ ਕਿਹਾ ਇਹ 'ਚ ਕਸੂਰ ਤੁਹਾਡਾ ਹੈ।
ਹਾਂ
ਤੂੰ ਜੋ ਆਉਂਦਿਆਂ ਕਵੇਂ ਬਿਸਮਿੱਲਾ, welcome to back ਹੋਮ, ਤੇ ਉਹ ਚੁੱਲ੍ਹੇ ਪਾਉਣਾ ਕਿਸੇ ਦਾ ਨੰਬਰ ਉਹਨੇ ਰੱਖ ਕੇ।
ਹਾਂ, ਸਹੀ ਗੱਲ ਆ।
ਤੂੰ ਆਉਂਦਿਆਂ ਨੂੰ ਸਿਰ ਬੰਨਿਆ ਹੁੰਦਾ ਹੈ, ਲੈ ਸ਼ੈਂਪੂ ਵੀ ਮੁੱਕਾ, ਘਿਓ ਵੀ ਮੁੱਕਾ, ਆਟਾ ਵੀ ਮੁੱਕਾ, ਦਾਲਾਂ ਵੀ ਮੁੱਕੀਆਂ।
ਹੂੰ
ਉਹ ਆਂਦਾ ਲੈ ਫਿਰ ਮੈਂ ਵੀ ਮੁੱਕਾ ਹੀ।
ਮੈਂ ਵੀ ਮੁੱਕਾ।
ਆਉਂਦਿਆਂ ਟੈਨਸ਼ਨਾਂ ਨਹੀਂ ਦੱਸੀ ਦੀਆਂ ਭੈਣਾਂ, ਆਉਂਦਿਆਂ ਖਾਵੰਦ ਨੂੰ ਮੁਸਕਰਾ ਕੇ ਦੇਖੀਦਾ ਹੈ।
ਹਾਂ ਆਹ,
ਨਬੀ ਪਾਕ ਨੇ ਫਰਮਾਇਆ, ਜਿਹੜੀ ਔਰਤ ਆਪਣੇ ਖਾਵੰਦ ਨੂੰ ਮੁਸਕਰਾ ਕੇ ਵੇਖੇ, ਅੱਲਾ ਜੰਨਤ ਦੇ ਅੱਠੇ ਬੂਹੇ ਖੋਲ ਦਿੰਦਾ।
ਕੀ ਬਾਤ!
ਪਰ ਇੱਥੇ ਇੱਥੇ ਅੱਲਾ ਜਾਂਦਾ ਵਿਆਹਾਂ ਤੇ ਜਾਣਗੀਆਂ ਚੰਗਾ ਤਿਆਰ ਹੋ ਕੇ, ਤੇ ਬੰਦਿਆਂ ਆਪਣੇ ਵਾਲੀ ਮੂੰਹ ਬੁੱਸੇ ਤੇ ਰੱਖੇ।
ਹੂੰ
ਸਿੱਧੀਆਂ ਗੱਲਾਂ ਨੇ ਮੇਰੇ।
ਬਿਲਕੁਲ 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 ਐਦਾਂ ਹੀ ਹੁੰਦਾ ਆ। ਤੇ ਕਿੰਨੇ ਲੋਕ ਸਹਿਮਤ ਨੇ ਫਿਰ ਮੌਲਵੀ ਦੀਆਂ ਗੱਲਾਂ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਉਹਨਾਂ ਜਵਾਈਆਂ ਵਾਸਤੇ ਨਹੀਂ ਆ ਜਿਹੜੇ ਕਹਿੰਦੇ ਆ ਕਿ ਸਾਡੇ ਵਿੱਚ ਬਹੁਤ ਅਣਖ ਆ। ਆ ਦੇਖਿਓ ਵੀਡੀਓ ਨੂੰ ਫਿਰ।
क्या हुआ? आप इस तरीके से मेरे मायके से क्यों चले आए?
तो फिर क्या करता, वहां बैठकर अपनी बेइज्जती कर रहा था। देखा नहीं तुम्हारे भाई ने कैसे बदतमीजी से बात की मुझसे।
अरे वो छोटा है, उसको बोलने की तमीज नहीं है। आपको इतनी सी बात का बुरा लग गया?
मैं तुम्हारे घर वालों से अब कोई रिश्ता नहीं रखना चाहता।
ऐसे तो आपके घर वाले भी मुझे कितना भला बुरा बोलते हैं।
ਆ ਧਿਆਨ ਨਾਲ ਸੁਣਿਓ।
मैं फिर भी सबकी बातें सुनती हूँ, घर का काम करती हूँ। मैंने तो आज तक किसी से रिश्ते नहीं तोड़े।
ਨਹੀਂ ਤੋੜੇ।
हम लड़के हैं ना, दोनों घरों के रिश्ते निभा लेते हैं और आप लोग सिर्फ एक घर के नहीं निभा पाते।
ਸਹੀ ਗੱਲ ਆ। ਇਹ ਦੇਖਿਆ ਨਾ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਦੇਖ ਲਿਆ ਹੁਣ ਹਨਾ। ਇੱਕ ਕੁੜੀ ਨੂੰ ਆਪਾਂ ਕਿੰਨੇ ਤਾਨੇ ਮਾਰਦੇ ਆ ਹਨਾ, ਇਹਦੀ ਮਾਂ ਨੇ ਇਹਨੂੰ ਕੰਮ ਨਹੀਂ ਸਿਖਾਇਆ, ਕਿੰਨਾ ਕੁਝ ਬੋਲਦੇ ਹੋ ਤਾਂ ਵੀ ਨਹੀਂ ਜਾਂਦੀ। ਮੁੰਡੇ ਨੂੰ ਇੱਕ ਗੱਲ ਕਹਿ ਦੋ ਤੇ ਉਹ ਆਪਣੇ ਸਹੁਰੇ ਛੱਡ ਦਿੰਦਾ। ਕਿੰਨੇ ਲੋਕ ਸਹਿਮਤ ਐ ਇਸ ਗੱਲ ਨਾਲ? ਕਮੈਂਟ ਦੇ ਵਿੱਚ।
ਇਹ ਕਹਾਣੀ ਤਾਂ ਹਰ ਘਰ ਦੀ ਆ। ਆ ਦੇਖਿਓ ਜਰਾ ਤੁਸੀਂ ਵੀ।
ਨੀ ਅਕਲ ਹੈਗੀ ਤੈਨੂੰ ਥੋੜੀ ਬਹੁਤੀ?
ਆ ਦੇਖਿਓ ਜਰਾ।
ਕੱਲ ਮੇਰਾ ਸੂਟ ਧੋਤਾ ਆ, ਆ ਸਾਰੇ ਦਾਗ ਉਦਾਂ ਹੀ ਲੱਗਣ ਡੇ ਆ।
ਹਾਂ। ਹਰ ਘਰ ਦੀ ਕਹਾਣੀ ਆ ਇਹ, ਏਦਾਂ ਹੀ ਹੁੰਦਾ ਆ। ਸੁਣਿਓ ਹੁਣ ਲਾਸਟ ਵਿੱਚ।
ਮੰਮੀ ਫਿਰ ਕੀ ਹੋ ਗਿਆ? ਉਹਨੇ ਕਿਹੜੇ ਹੱਥ ਨਾਲ ਧੋਤੇ, ਮਸ਼ੀਨ 'ਚ ਕੱਪੜੇ ਧੋਤੇ ਆ, ਤੇ ਕਿਤੇ ਰਹਿ ਗਿਆ ਹੋਣਾ ਇੱਕ ਅੱਧਾ ਦਾਗ।
ਹਾਂ।
ਕੋਈ ਗੱਲ ਨਹੀਂ, ਦੁਬਾਰਾ ਧੋ ਦੂੰਗੀ।
ਹਾਏ ਹਾਏ। ਕਹਿੰਦੇ ਆ ਜੇ ਜੀਵਨ ਸਾਥੀ ਦਾ ਸਾਥ ਹੋਵੇ ਨਾ, ਫਿਰ ਘਰ ਵਾਲੀ ਭਾਵੇਂ ਕਿੰਨੀ ਵੀ ਮੁਸੀਬਤ 'ਚ ਕਿਉਂ ਨਾ ਹੋਵੇ, ਹੱਸ ਕੇ ਕੱਢ ਲੈਂਦੀ ਆ। ਕਿੰਨੇ ਲੋਕ ਇਸ ਗੱਲ ਨਾਲ ਸਹਿਮਤ ਆ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਚੰਗੇ ਟਾਈਮ 'ਚ ਤਾਂ ਸਾਰੇ ਖੜ ਜਾਂਦੇ ਆ, ਮਾੜੇ ਟਾਈਮ 'ਚ ਜਿਹੜਾ ਖੜੇ ਬੰਦਾ ਉਹੀ ਹੁੰਦਾ। ਇੱਕ ਵਾਰ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ।
सोना।
ਆ ਦੇਖਿਓ ਫਿਰ।
हाँ।
ये लो, तुम्हारी मम्मी का फोन आ रहा है।
हेलो।
हेलो।
ਹਾਂ।
बेटा, मेरी तबीयत खराब है, तुम घर आ जाओगी?
ठीक है, अभी तो मैं किचन में काम कर रही हूँ, मैं इनसे पूछ के बताती हूँ आपको।
पूछ के बताना।
ठीक है।
ਹਾਂ।
सुनो।
हाँ।
वो क्या है ना, मम्मी की थोड़ी तबीयत ठीक नहीं है।
ਸਹੀ ਆ। ਦੇਖਿਆ?
मैं सोच रही हूँ आपका खाना बना के थोड़ी देर मिल आऊँ उनसे।
तुम्हें इस चीज के लिए मुझसे पूछना पड़ेगा?
रिएक्शन देखियो।
और ये क्या है कि मैं खाना बना के चली जाऊंगी? हम साथ चल रहे हैं। मम्मी पापा के लिए तुम कभी ऐसे पूछोगी नहीं?
हाँ।
तुम्हारा घर है, तुम जब मर्जी चाहो जब जा सकती हो। तुम्हारी माँ मेरी माँ है, समझे?
क्या बात है।
आप खड़ी क्यों हो? जल्दी से जाके रेडी हो जाओ, साथ में चल रहे हैं।
ਦੇਖਿਆ, ਵਧੀਆ ਹਸਬੰਡ ਉਹੀ ਆ ਜਿਹੜਾ ਆਪਣੇ ਪਤਨੀ ਦਾ ਸਾਥ ਦੇਵੇ। ਕਿੰਨੇ ਲੋਕ ਇਸ ਗੱਲ ਨਾਲ ਸਹਿਮਤ ਆ? ਕਮੈਂਟ ਦੇ ਵਿੱਚ ਜ਼ਰੂਰ ਦੱਸੋ।
ਯਾਰ ਜਦੋਂ ਤੁਹਾਡਾ ਜਨਮ ਦਿਨ ਹੁੰਦਾ ਹੈ ਨਾ, ਤੇ ਆਪਣੀ ਮਾਂ ਦਾ ਜਨਮ ਦਿਨ ਵੀ ਉਦੋਂ ਹੀ ਮਨਾਇਆ ਕਰੋ। ਪਤਾ ਕਿਉਂ? ਆ ਸੁਣਿਓ ਪੂਰੀ ਗੱਲਬਾਤ ਨੂੰ, ਆ ਸੁਣਿਓ।
ਇੱਕ ਨਾ ਜਵਾਕ ਆਪਦੀ ਮਾਂ ਨੂੰ ਪੁੱਛਦਾ, ਕਹਿੰਦਾ ਮਾਂ ਤੂੰ ਮੇਰਾ ਜਨਮ ਦਿਨ ਤਾਂ ਮਨਾਉਂਦੀ ਰਹਿੰਦੀ ਆ, ਪਰ ਕਹਿੰਦਾ ਮੈਨੂੰ ਐਂ ਤਾਂ ਦੱਸ ਵੀ ਤੇਰਾ ਜਨਮ ਦਿਨ ਕਦੋਂ ਹੁੰਦਾ? ਉਹ ਕਹਿੰਦੀ ਪੁੱਤ ਜਦੋਂ ਤੇਰਾ ਜਨਮ ਦਿਨ ਹੁੰਦਾ ਉਸ ਦਿਨ ਹੀ ਮੇਰਾ ਜਨਮ ਦਿਨ ਹੁੰਦਾ। ਕਹਿੰਦਾ ਮਾਂ ਉਹ ਕਿਵੇਂ? ਕਹਿੰਦੀ ਪੁੱਤ ਦੇਖ, ਪਹਿਲਾਂ ਮੈਂ ਇੱਕ ਜ਼ਿੰਮੇਦਾਰ ਧੀ ਹੋਈ, ਫਿਰ ਮੈਂ ਇੱਕ ਜ਼ਿੰਮੇਦਾਰ ਭੈਣ ਹੋਈ, ਉਸ ਤੋਂ ਬਾਅਦ ਮੈਂ ਵੱਡੀ ਹੋਈ ਤੇ ਜ਼ਿੰਮੇਦਾਰ ਨੂੰਹ ਹੋਈ, ਉਸ ਤੋਂ ਬਾਅਦ ਮੈਂ ਜ਼ਿੰਮੇਦਾਰ ਪਤਨੀ ਹੋਈ। ਤੇ ਉਸ ਤੋਂ ਬਾਅਦ ਪੁੱਤ ਮਾਂ ਤਾਂ ਮੈਂ ਉਦੋਂ ਹੀ ਬਣੀ ਨਾ ਜਦੋਂ ਮੈਂ ਤੈਨੂੰ ਜਨਮ ਦਿੱਤਾ।
ਕਿਆ ਬਾਤ।
ਕਹਿੰਦੀ ਪੁੱਤ, ਜਦੋਂ ਮੈਂ ਤੈਨੂੰ ਜਨਮ ਦਿੱਤਾ ਨਾ, ਤੇ ਰੱਬ ਨੇ ਮੈਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਤੇਰੀ ਮਾਂ ਬਣਾਇਆ, ਤੈਨੂੰ ਸੌਂਪਿਆ, ਤੈਨੂੰ ਮੈਨੂੰ ਸੌਂਪਿਆ ਤੇ ਮੈਨੂੰ ਤੈਨੂੰ ਸੌਂਪਿਆ। ਫੇਰ ਕਹਿੰਦੀ ਮੇਰਾ ਜਨਮ ਹੋਇਆ।
ਸੱਚੀ ਗੱਲ ਹੈ।
ਜਦੋਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਨਾ, ਤੇ ਉਸ ਮਾਂ ਦਾ ਦੁਬਾਰੇ ਜਨਮ ਹੁੰਦਾ। ਕਹਿੰਦੀ ਪੁੱਤ, ਮੇਰਾ ਵੀ ਦੁਬਾਰੇ ਜਨਮ ਹੋਇਆ ਤੇ ਉਸ ਦਿਨ ਹੀ ਮੇਰਾ ਜਨਮ ਦਿਨ ਆਉਂਦਾ ਜਿਸ ਦਿਨ ਤੇਰਾ ਜਨਮ ਦਿਨ ਆਉਂਦਾ। ਕਹਿੰਦੀ ਪੁੱਤ, ਕਦੇ ਵੀ ਦੁਨੀਆ ਤੇ ਕੋਈ ਬੱਚਾ ਆਪਦੀ ਮਾਂ ਦਾ ਦੇਣ ਨਹੀਂ ਦੇ ਸਕਦਾ। ਜਦੋਂ ਇੱਕ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਨਾ, ਉਦੋਂ ਉਸ ਮਾਂ ਦੇ ਕਫਨ ਸਰਾਣੇ ਹੁੰਦਾ ਤੇ ਰੱਬ ਉਸ ਔਰਤ ਨੂੰ, ਉਸ ਮਾਂ ਨੂੰ ਦੂਹਰਾ ਜਨਮ ਦਿੰਦਾ ਤੇ ਉਸ ਦਿਨ ਹੀ ਪੁੱਤ ਮੇਰਾ ਜਨਮ ਦਿਨ ਹੋਇਆ।
ਦੇਖਿਆ, ਕਈ ਵਾਰ ਕੀ ਹੁੰਦਾ ਹੈ, ਕਈ ਵਾਰ ਕੰਡੀਸ਼ਨ ਐਦਾਂ ਦੀ ਹੋ ਜਾਂਦੀ ਆ, ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਜਨਮ ਦੇਣ ਲੱਗਦੀ ਆ ਨਾ, ਤੇ ਕੰਡੀਸ਼ਨ ਐਦਾਂ ਦੀ ਹੋ ਜਾਂਦੀ ਆ, ਡਾਕਟਰ ਕਹਿ ਦਿੰਦਾ ਆ ਕਿ ਜਾਂ ਬੱਚਾ ਬਚੇਗਾ ਤੇ ਜਾਂ ਮਾਂ। ਤੇ ਉਸ ਵੇਲੇ ਮਾਂ ਕੀ ਕਰਦੀ ਆ? ਉਹ ਇਹ ਕਹਿੰਦੀ ਆ ਕਿ ਤੁਸੀਂ ਮੇਰੇ ਬੱਚੇ ਨੂੰ ਬਚਾ ਦਿਓ। ਇਹ ਹੁੰਦੀ ਆ ਮਾਂ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤਿਆਂ ਨੂੰ ਇਹ ਗੱਲ ਚੁਭਣੀ ਆ, ਇਸ ਕਰਕੇ ਮੈਂ ਕਹਿੰਦਾ ਆ ਤੁਸੀਂ ਇਸ ਵੀਡੀਓ ਨੂੰ ਨਾ ਦੇਖਿਓ, ਇਸ ਵੀਡੀਓ ਨੂੰ ਸਕਿਪ ਕਰਕੇ ਅੱਗੇ ਚੱਲ ਜਾਓ ਤੁਸੀਂ। ਬਾਕੀ ਤੁਸੀਂ ਸੁਣੋ ਇਸ ਗੱਲਬਾਤ ਨੂੰ।
ਦੇਖੋ ਜੀ, ਜਦੋਂ ਤਾਂ ਘਰ ਦੀ ਨੂੰਹ ਬਰਾਬਰ ਬੋਲਦੀ ਹੈ, ਫਿਰ ਤਾਂ ਸਭ ਨੂੰ ਭੈੜਾ ਲੱਗਦਾ ਹੈ ਬਈ ਕਿਵੇਂ ਸਾਡੇ ਬਰਾਬਰ ਮੂੰਹ ਖੋਲਦੀ ਹੈ ਇਹ, ਕਿਵੇਂ ਸਾਡੀ ਬਰਾਬਰੀ ਕਰਦੀ ਹੈ।
ਹਾਂ,
ਕੋਈ ਇਹ ਨਹੀਂ ਦੇਖਦਾ ਵੀ ਘਰ ਦੀ ਨੂੰਹ ਦੇ ਨਾਲ ਘਰ 'ਚ ਵਰਤਾਵ ਕਿਹਾ ਜਿਹਾ ਹੋ ਰਿਹਾ ਹੈ, ਕਿੱਦਾਂ ਦਾ ਵਰਤਾਰਾ ਹੁੰਦਾ ਉਹਦੇ ਨਾਲ।
ਹਾਂ,
ਜਦੋਂ ਕੋਈ ਬੋਲਦਾ ਨਾ, ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਤਾਂ ਬੋਲਣ ਲੱਗਦਾ ਅਗਲਾ। ਬਹੁਤਿਆਂ ਨੂੰ ਚੰਗੀਆਂ ਧੀਆਂ ਨੂੰਹਾਂ ਰਾਸ ਨਹੀਂ ਆਉਂਦੀਆਂ, ਕਈ ਚੁੱਪ ਨਹੀਂ ਕਰਦੀਆਂ, ਜਿਹੜੀਆਂ ਬੋਲਦੀਆਂ ਨਹੀਂ ਉਹਨਾਂ ਨੂੰ ਅਗਲਾ ਬੋਲਣ ਲਾ ਲੈਂਦਾ।
ਬਿਲਕੁਲ।
ਇਹ ਮੈਂ ਮੁੰਡਿਆਂ ਦੇ ਮਾਂ-ਬਾਪਾਂ ਨੂੰ, ਭੈਣਾਂ ਭਾਈਆਂ ਨੂੰ ਕਹਿੰਦੀ ਆ ਵੀ ਜੇ ਚੰਗੀਆਂ ਧੀਆਂ ਭੈਣਾਂ ਤੁਹਾਨੂੰ ਮਿਲ ਗਈਆਂ, ਉਹਨਾਂ ਨੂੰ ਚੰਗੀਆਂ ਰਹਿਣ ਦਿਆ ਕਰੋ, ਬੋਲਣ ਤੇ ਮਜਬੂਰ ਨਾ ਕਰਿਆ ਕਰੋ।
ਦੇਖਿਆ, ਜੇ ਤੁਹਾਨੂੰ ਚੰਗੀਆਂ ਨੂੰਹਾਂ ਮਿਲ ਗਈਆਂ ਨਾ, ਤੇ ਉਹਦੀ ਕਦਰ ਕਰ ਲਓ, ਉਹਨਾਂ ਨਾਲ ਮਾੜਾ ਵਰਤਾਵ ਕਰਕੇ ਉਹਨਾਂ ਨੂੰ ਬੋਲਣ ਤੇ ਮਜਬੂਰ ਨਾ ਕਰੋ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।